ਬੁਰਾ ਹਾਲ ਹੋਇਆ ਪਿਆ ਗੱਡੀ ਦਾ, ਓਏ ਹੋਏ। ਚਲੋ, ਠੰਡਾ ਠੰਡਾ ਲੈਮਨ ਜੂਸ।
ਜ਼ਰੂਰੀ ਸੀ ਜਾਣਾ, ਅਸੀਂ ਫਟਾਫਟ ਤਿਆਰ ਹੋਏ।
ਹਾਂ, ਬਹੁਤ ਐਮਰਜੈਂਸੀ ਚ ਆਏ, ਐਮਰਜੈਂਸੀ ਚ, ਠੀਕ ਹੈ ਨਾ?
ਓਏ, ਮੇਰੇ ਪੈਰਾਂ ਤੇ ਪੈ ਗਏ ਛਾਲੇ ਐਡੇ ਐਡੇ, ਰੇਤਾ 'ਚ ਲੱਗੇ ਪਹਿਲੀ ਵਾਰੀ।
ਫਿਲਮ ਹੀ ਦੇਖਣਗੇ। ਰੋਡ ਦੇਖੋ ਤੁਸੀਂ ਇਸ ਟਾਈਮ ਕਿੱਦਾਂ ਚੱਲਦਾ। ਹਾਂ, ਦੇਖੋ। ਕਮੈਂਟ ਜ਼ਰੂਰ, ਕਮੈਂਟ ਕਰਨੇ ਬੰਦ ਹੀ ਕਰਦੇ ਸਾਰਿਆਂ ਨੇ, ਕਮੈਂਟ ਕਰਿਆ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਗਰਮੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਇਸ ਕਰਕੇ ਮੈਂ ਹੁਣੇ-ਹੁਣੇ ਮਤਲਬ ਇੱਕ ਵੀਡੀਓ ਬਣਾਈ ਹੈ, ਉਹ 'ਚ ਅਪੀਲ ਕੀਤੀ ਹੈ ਵੀ ਪੰਛੀਆਂ ਲਈ ਪਾਣੀ ਤੇ ਦਾਣਾ ਜ਼ਰੂਰ ਰੱਖੋ, ਠੀਕ ਹੈ? ਤੇ ਤੁਸੀਂ ਵੀ ਆਪਣਾ ਧਿਆਨ ਰੱਖੋ ਤੇ ਲੱਸੀ ਜਿਹੜੀ ਹੈ ਉਹ ਪੀ ਕੇ ਬਾਹਰ ਨਿਕਲਣਾ, ਜਦੋਂ ਵੀ ਨਿਕਲਣਾ ਲੱਸੀ ਪੀ ਕੇ ਬਾਹਰ ਨਿਕਲਣਾ, ਠੀਕ ਹੈ ਜੀ? ਤੇ ਅੱਜ ਫਿਲਹਾਲ ਹੁਣ ਕੰਮ ਬਹੁਤ ਜ਼ਿਆਦਾ ਨੇ, ਗਰਮੀ ਬਹੁਤ ਜ਼ਿਆਦਾ, ਕੋਈ ਕੰਮ ਕਰਨ ਦਾ ਜੀ ਨਹੀਂ ਕਰਦਾ, ਮਤਲਬ ਬਾਹਰ ਜਾਣ ਦਾ ਜੀ ਨਹੀਂ ਕਰਦਾ, ਪਰ ਜਾਣਾ ਪੈਣਾ ਕਿਉਂਕਿ ਜ਼ਰੂਰੀ ਨੇ, ਹੈ ਨਾ, ਕੰਮ ਨਿਬੜ ਜਾਣਗੇ, ਨਹੀਂ ਤਾਂ ਜੇ ਗਰਮੀ ਕਰਕੇ ਬੈਠੇ ਰਹੇ ਤਾਂ ਫਿਰ ਕੰਮ ਰਹਿ ਜਾਣੇ, ਠੀਕ ਹੈ ਜੀ? ਤੇ ਹੁਣ ਫਟਾਫਟ ਮੈਂ ਜਾਣਾ ਤੇ ਥੋੜਾ ਜਿਹਾ ਕੰਮ ਦਾ ਪਤਾ ਕਰਕੇ ਆਣਾ ਕਿਸੇ ਚੀਜ਼ ਦਾ, ਠੀਕ ਹੈ? ਤੇ ਉਹ ਆ ਕੇ ਫਿਰ ਮੈਂ ਮਿਲਦਾ, ਠੀਕ ਹੈ? ਹਾਂਜੀ, ਹੁਣ ਮੈਂ ਤੇ ਸੋਨੂ ਚੱਲੇ ਆ ਉੱਥੇ ਮੋਟਰਸਾਈਕਲ ਵਾਲੇ ਦੇ ਕੋਲ, ਗੱਡੀ ਵਾਲੇ ਦੇ ਕੋਲ, ਤੇ ਜਾ ਕੇ ਦੇਖਦੇ ਆ। ਗਰਮੀ ਇੰਨੀ ਜ਼ਿਆਦਾ ਨਾ, ਏਦਾਂ ਲੱਗਦਾ ਭੱਠੀ ਦੇ ਵਿੱਚ ਅਸੀਂ ਵੜੇ ਹੋਏ ਆ ਤੇ ਨਾ ਵਿੱਚੋਂ ਲੰਘ ਰਹੇ ਆ ਕਿ ਨਹੀਂ, ਭੱਠੀ ਵਾਲੀ ਗੁਫਾ ਦੇ ਵਿੱਚੋਂ, ਇੰਨੇ ਜ਼ਿਆਦਾ ਸੇਕ, ਹੋਏ ਹੋਏ। ਨਾ ਨਿਕਲਿਓ ਬਾਹਰ, ਨਾ ਨਿਕਲਿਓ, ਜੇ ਕੋਈ ਕੰਮ ਨਹੀਂ ਹੈਗਾ ਬਾਹਰ ਨਾ ਨਿਕਲਿਓ, ਬਸ ਕਹਿ ਤੁਹਾਨੂੰ ਬਹੁਤ ਜ਼ਿਆਦਾ ਸਾਨੂੰ ਬਹੁਤ ਜ਼ਰੂਰੀ ਕੰਮ ਹੈ ਤਾਂ ਨਿਕਲਣਾ ਪਿਆ, ਕਿਉਂਕਿ ਗੱਡੀ ਦਾ ਕੰਮ ਕਰਾਉਣਾ ਤਾਂ ਕਰਕੇ, ਤੇ ਉਹ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਨਿਰੀ ਧੁੱਪ, ਨਿਰੀ ਅੱਗ ਵਰ ਰਹੀ ਅੱਗ, ਓਏ ਹੋਏ ਹੋਏ। ਨਾ ਨਿਕਲਿਓ ਬਾਹਰ, ਨਾ ਨਿਕਲਿਓ ਬਾਹਰ। ਕਿੰਨਾ ਬੁਰਾ ਹਾਲ ਹੋਇਆ ਪਿਆ ਗੱਡੀ ਦਾ, ਓਏ ਹੋਏ,
ਪੂਰਾ ਹੀ।
ਬੁਰਾ। ਆਹ ਦੇਖੋ ਮੂਹਰੇ ਤਾਂ ਕਿੰਨਾ ਕਾ, ਪਿੱਛੋਂ ਦੇਖੋ ਜਰਾ, ਓਏ ਹੋਏ ਹੋਏ ਹੋਏ। ਏਅਰ ਬੈਗ ਵੀ ਖੁੱਲੇ ਪਏ ਆ, ਏਅਰ ਬੈਗ ਵੀ ਖੁੱਲੇ ਪਏ ਆ, ਦੋਨੇ ਹੀ ਖੁੱਲੇ ਹੋਏ ਆ,
ਹੂੰ।
ਪਾੜ ਕੇ ਨਿਕਲ ਆਉਂਦੇ ਨਾ ਬਾਹਰ ਏਅਰ ਬੈਗ ਉਹਦੇ।
ਉਹ ਦੇਖੋ।
ਕਚੁੰਬਰ ਨਿਕਲਿਆ ਪਿਆ ਗੱਡੀ ਦਾ। ਚਲੋ, ਠੰਡਾ ਠੰਡਾ ਲੈਮਨ ਜੂਸ। ਮੈਂ ਦੇਖ ਲਓ 10 ਵਾਲਾ ਕਰਾ ਲੱਗਿਆ ਹੈ, ਕਹਿੰਦਾ 20 ਵਾਲਾ ਪੀਣਾ, ਮੈਨੂੰ 20 ਵਾਲਾ ਲੈਣਾ ਪਿਆ। ਠੰਡਾ ਨਹੀਂ ਹੈਗਾ ਇੰਨਾ, ਠੀਕ ਠਾਕ ਹੀ ਹੈ।
ਬਹੁਤ ਠੰਡਾ ਹੈਗਾ ਇੰਨਾ।
ਆਹੋ ਯਾਰ, ਠੰਡਾ ਠੰਡਾ। ਹਾਂਜੀ, ਤੇ ਹੁਣ ਆਏ ਸੀਗੇ ਗੱਡੀ ਲੈ ਕੇ ਵੀ ਇੱਕ ਵਾਰੀ ਚੈੱਕ ਕਰਵਾ ਲਈਏ ਹਨਾ, ਜਿਹਦਾ ਨਵਾਂ ਪੁਰਜਾ ਪੈਣਾ ਹੋਇਆ ਤਾਂ ਉਹ ਪਵਾ ਲਾਂਗੇ, ਉਹ ਥੋੜਾ ਜਿਹਾ ਪੈਸੇ ਲੱਗਣਗੇ, ਤੇ ਜੇ ਉਹੀ ਠੀਕ ਹੁੰਦਾ ਹੋਇਆ ਤਾਂ ਉਹੀ ਠੀਕ ਕਰਾ ਲਾਂਗੇ। ਠੀਕ ਹੈ ਜੀ। ਤੇ ਧੁੱਪ ਬਹੁਤ ਜ਼ਿਆਦਾ, ਸ਼ੀਸ਼ੇ ਵੀ ਦੇਖੋ ਖੁੱਲੇ ਹੀ ਹੈ, ਏਸੀ ਚਲਾ ਨਹੀਂ ਰਹੇ ਉਹਦੇ ਕਰਕੇ। ਤੇ ਹੁਣ ਬਾਹਰ ਨਿਕਲੀਏ, ਗੱਡੀ ਲਾਤੀ ਹੋਈ ਹੈ। ਠੀਕ ਹੈ। ਹਾਂਜੀ, ਤੇ ਹੁਣ ਕੜਕਦੀ ਧੁੱਪ ਦੇ ਵਿੱਚੋਂ ਘਰ ਆਏ ਆ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਇੱਕ ਤਾਂ ਮੇਰਾ ਪੰਗਾ ਪੈ ਗਿਆ, ਮੈਂ ਚੱਪਲਾਂ ਪਾ ਕੇ ਚਲਾ ਗਿਆ, 1% ਵੀ ਅੰਦਾਜ਼ਾ ਨਹੀਂ ਸੀ ਵੀ ਇਹ ਹਾਲ ਹੋਏਗਾ। ਮੇਰੇ ਉਂਗਲਾਂ ਜਿਹੜੀਆਂ ਪੈਰਾਂ ਦੀਆਂ ਉਹ ਸੜ ਗਈਆਂ। ਮੈਂ ਪਾਣੀ ਪਾਉਂਦਾ ਗਿਆ ਹੈ ਨਾ, ਜਿੱਦਾਂ ਜਿੱਦਾਂ ਫਿਰ ਸੁੱਕ ਜਾਂਦੇ ਸੀ ਪੈਰ, ਫਿਰ ਸੜਨ ਲੱਗ ਜਾਂਦੇ ਸੀ, ਫਿਰ ਪਾਣੀ ਪਾਉਂਦਾ ਸੀ। ਤੇ ਫਿਰ ਉਸ ਤੋਂ ਬਾਅਦ ਸਮਾਨ ਸਮੂਨ ਲਿਆ ਕੇ ਤੇ ਹੁਣ ਆਪਾਂ ਗੱਡੀ ਵਾਲਿਆਂ ਨੂੰ ਦੇ ਆਏ ਤੇ ਉਹ ਹੁਣ ਕਰਨਗੇ, ਘੰਟੇ ਤੱਕ ਉਹਨਾਂ ਨੇ ਬੁਲਾਇਆ ਵੀ ਘੰਟੇ ਤੱਕ ਆ ਜਾਇਓ, ਤੇ ਫਿਰ ਘੰਟੇ ਤੱਕ ਜਾਵਾਂਗੇ। ਸੋਨੂ ਤੇ ਸਾਡਾ ਸੋ ਸੂ ਕੇ ਆਇਆ ਆਰਾਮ ਨਾਲ, ਤੇ ਗੱਡੀ 'ਚ ਹੀ ਸੋ ਗਿਆ ਸੀ, ਹੈਂ, ਆਰਾਮ ਕਰਕੇ ਆਇਆ, ਸੁੱਤਾ ਰਿਹਾ। ਸੁੱਤੇ ਹੁਣ ਇਹਨੂੰ ਉਠਾ ਕੇ ਲੈ ਕੇ ਆਏ ਆ। ਤੇ ਹੁਣ ਮੈਂ ਤੇ ਸੋਨੂ ਠਹਿਰ ਕੇ ਜਾਵਾਂਗੇ, ਰੋਟੀ ਰੂਟੀ ਖਾ ਕੇ। ਹੁਣ ਮੈਗੀ ਮੂਗੀ ਬਣਨ ਲੱਗੀ ਹੈ, ਖਾ ਪੀ ਕੇ ਤੇ ਥੋੜਾ ਜਿਹਾ ਰੈਸਟ ਰੁਸਟ ਕਰਕੇ ਤੇ ਫਿਰ ਆਪਾਂ ਗੱਡੀ ਲੈਣ ਜਾਵਾਂਗੇ। ਠੀਕ ਹੈ ਜੀ। ਤੇ ਇੱਧਰ ਨੰਨਾ ਸਿੰਘ ਸਾਡਾ ਸੁੱਤਾ ਪਿਆ ਡੈਪਰ ਪਾ ਕੇ, ਤੇ ਮਨਪ੍ਰੀਤ ਗਈ ਹੋਈ ਹੈ ਗੁਰਦੁਆਰੇ, ਤੇ ਉਹ ਪਾਠ ਚੱਲਦੇ ਪਏ ਆ ਸੁਖਮਨੀ ਸਾਹਿਬ ਦੇ, ਤੇ ਤਾਂ ਕਰਕੇ।
ਕਾਲੀ ਕੜਾਈ ਚ ਬਣ ਲੱਗੀ।
ਤੇ ਇੱਧਰ ਕਾਲੀ ਕੜਾਹੀ ਦੇ ਵਿੱਚ ਸਾਡੀ ਇਹ ਪੁਰਾਣੀ ਕੜਾਹੀ ਹੈ ਯਾਦਗਾਰ, ਤੇ ਇਹਦੇ 'ਚ ਹੁਣ ਮੈਗੀ ਬਣਨ ਲੱਗੀ ਹੈ ਤੇ ਦਾਲ ਪਈ ਹੈ ਤੇ ਰੋਟੀਆਂ ਬਣਨ ਲੱਗੀਆਂ। ਇਹ ਨਵਾਂ ਸਿਸਟਮ ਹੈ ਸਾਡਾ ਖਾਣ ਪੀਣ ਦਾ। ਮੈਗੀ ਦੇ ਨਾਲ ਰੋਟੀਆਂ ਖਾਵਾਂਗੇ, ਦਾਲ ਵੀ ਪਈ, ਥੋੜੀ ਦਹੀਂ ਵੀ ਹੈਗੀ ਹੈ, ਤੇ ਇਹ ਰਲਿਆ ਮਿਲਿਆ ਖਾਣਾ ਖਾਵਾਂਗੇ ਅੱਜ। ਤੇ ਬਾਹਰ ਕਹਿਰ ਬਰਸ ਰਿਹਾ, ਤੇ ਇੱਧਰ ਦਾਣੇ ਪਾਏ ਹੋਏ ਨੇ, ਪਾਣੀ ਉੱਦਾਂ ਦਾ ਉੱਦਾਂ ਹੀ ਹੈ, ਪੀਤਾ ਹੀ ਨਹੀਂ ਮੈਨੂੰ ਲੱਗਦਾ ਚਿੜੀਆਂ ਨੇ। ਸੱਤ ਨਾਜਾ ਪਾਇਆ ਹੋਇਆ, ਅਲੱਗ-ਅਲੱਗ ਅਨਾਜ, ਸੱਤ ਅਨਾਜ। ਹਾਂਜੀ, ਤੇ ਹੁਣ ਚੱਲੇ ਹਾਂ ਅਸੀਂ ਗੱਡੀ ਲੈਣ ਵਾਸਤੇ, ਤੇ ਧੁੱਪ ਹੱਲੇ ਵੀ ਉੱਦਾਂ ਹੀ ਖੜੀ ਹੋਈ ਹੈ, ਗਰਮੀ ਉੱਦਾਂ ਹੀ ਹੈ। 5, 5:30 ਹੋ ਗਏ ਆ। ਹਾਂਜੀ, ਤੇ ਹੁਣ ਮੈਂ ਬੈਠਾ ਹੋਇਆ ਗੱਡੀ ਦੇ ਵਿੱਚ, ਤੇ ਤੁਸੀਂ ਸੋਚ ਰਹੇ ਹੋ ਮੈਂ ਇਕੱਲਾ ਹੀ ਕਰ ਰਿਹਾ, ਨਾ ਇੱਧਰ ਹੈ ਨਾ ਕੋਈ ਇੱਧਰ ਹੈ, ਤੇ ਅੱਗੇ ਵੀ ਕੋਈ ਨਹੀਂ ਹੈਗਾ। ਤੇ ਕਾਰਨ ਇਹ ਹੈ ਵੀ ਅਸੀਂ ਚੱਲੇ ਆ ਪਟਿਆਲੇ, ਤੇ ਪਟਿਆਲੇ ਅਸੀਂ ਐਮਰਜੈਂਸੀ ਚੱਲੇ ਆ, ਸਾਨੂੰ ਵੀ ਨਹੀਂ ਸੀ ਪਤਾ ਦੁਪਹਿਰ ਤੱਕ ਵੀ ਅਸੀਂ ਪਟਿਆਲੇ ਜਾਵਾਂਗੇ। ਠੀਕ ਹੈ, ਤੇ ਉਹ ਹੁਣ ਤੁਹਾਨੂੰ ਜਦੋਂ ਪਹੁੰਚ ਜਾਂਗੇ ਤੇ ਫਿਰ ਦੱਸਾਂਗੇ, ਬਸ ਇਹ ਦੱਸ ਰਹੇ ਹਾਂ ਕਿ ਪਟਿਆਲੇ ਜਾ ਰਹੇ ਹਾਂ। ਠੀਕ ਹੈ ਜੀ। ਤੇ ਹੁਣ ਫਿਲਹਾਲ ਨੰਨੂ ਦੇ ਇੱਕ ਸਮਾਨ ਲੈਣਾ ਸੀਗਾ ਥੋੜਾ ਜਿਹਾ, ਤੇ ਹੋਰ ਜਿਹੜਾ ਮਾੜਾ ਮੋਟਾ ਸਮਾਨ ਲੈਣਾ ਸੀਗਾ ਡੈਡੀ ਉਹਨਾਂ ਨੇ, ਤੇ ਉਹ ਲੈਣ ਗਏ ਨੇ, ਤੇ ਤਾਂ ਕਰਕੇ ਫਿਰ ਮੈਂ ਇਕੱਲਾ ਬੈਠਾ, ਬਾਕੀ ਸਾਰੇ ਇੱਧਰ ਉੱਧਰ ਗਏ ਹੋਏ ਨੇ। ਤੇ ਬਾਕੀ ਹੁਣ ਬਸ ਚੱਲਦੇ ਆ। ਠੀਕ ਹੈ ਜੀ।
ਤੇ ਰਾਤ ਦਾ ਟਾਈਮ ਹੈ, ਮੇਰੇ ਖਿਆਲ ਨਾਲ ਵੱਜੇ ਆ 8:15 ਵੱਜੇ ਆ, ਠੀਕ ਹੈ, ਤੇ ਅਸੀਂ 2 ਘੰਟੇ ਤੱਕ ਪਹੁੰਚ ਜਾਣਾ। ਹਾਂਜੀ, ਤੇ ਹੁਣ ਤੁਸੀਂ ਦੇਖ ਲਓ ਵੀ ਸਾਰੇ ਜਣੇ ਬਹਿ ਗਏ ਨੇ ਆ ਕੇ ਗੱਡੀ 'ਚ, ਉਦੋਂ ਕੋਈ ਵੀ ਨਹੀਂ ਸੀਗਾ ਤੇ ਇੱਧਰ ਉੱਧਰ ਗਏ ਸੀ ਹਨਾ ਸਾਰੇ। ਤੇ ਹੁਣ ਏਦਾਂ ਵੀ ਗੱਲਾਂ ਬਾਤਾਂ ਚੱਲਦੀਆਂ ਪਈਆਂ ਸੀ। ਹੁਣ ਜਾ ਰਹੇ ਆ ਆਰਾਮ ਨਾਲ, ਏਸੀ ਚੱਲਦਾ ਪਿਆ, ਠੰਡਾ ਠੰਡਾ ਮਾਹੌਲ ਹੈ। ਤੇ ਭੀੜ ਚੋਂ ਹੀ ਪਹਿਲਾਂ ਰਸ਼ 'ਚ ਫਸ ਗਈ, ਤਾਂ ਕਰਕੇ ਨਾ ਮੈਂ ਵੀਡੀਓ ਨਹੀਂ ਬਣਾਈ। ਹੁਣ ਮੈਂ ਸ਼ੁਰੂ ਕੀਤੀ ਹੈ। ਤੇ ਅਸੀਂ ਗੱਲਾਂ ਕਰ ਰਹੇ ਸੀ ਵੀ ਜਦੋਂ ਮੰਮੀ ਨਾਲ ਵਿਆਹ ਹੋਇਆ ਸੀ ਹਨਾ, ਉਦੋਂ ਪੁੱਛਦੇ ਵੀ ਉਸ ਤੋਂ ਬਾਅਦ ਵੀ ਘੁੰਮਣ ਗਏ ਕਿਤੇ, ਮੰਮੀ ਕਹਿੰਦੇ ਵੀ ਅਸੀਂ ਕਿੱਥੇ ਗਏ?
ਸਾਈਕਲ ਤੇ ਗਏ ਧੁੱਲੇਵਾਲ ਪਹਿਲੀ ਵਾਰੀ।
ਸਾਈਕਲ ਤੇ ਗਏ ਸੀ, ਕਿਉਂਕਿ ਉਦੋਂ ਸਾਈਕਲ ਹੀ ਸੀ ਹਨਾ, ਉਦੋਂ ਜ਼ਿਆਦਾ ਸਾਈਕਲ ਦਾ ਰਿਵਾਜ ਸੀਗਾ, ਟ੍ਰੈਂਡ ਸੀਗਾ।
ਉੱਧਰ ਚਾਚੇ ਕੋਲ ਗੁਰਦਿਆਲ ਕੋਲ।
ਆਹੋ, ਤੇ ਸਾਈਕਲ ਤੇ ਗਏ ਸੀ ਤੇ ਫਿਰ ਫਿਲਮ ਹੀ ਵੇਖਣ ਗਏ ਸੀ।
ਉਹਦੇ ਮੇਰੇ ਪੈਰਾਂ ਤੇ ਪੈ ਗਏ ਛਾਲੇ ਅੱਡ ਅੱਡੇ, ਰੇਤਾ ਚ ਲੱਗੇ ਪਹਿਲੀ ਵਾਰੀ ਅਸੀਂ।
ਅੱਛਾ।
ਬੇੜੀ ਤੇ ਗਏ ਸੀ, ਬੇੜੀ ਦਰਿਆ ਤੇ।
ਹਾਂ ਹਾਂ
ਫਿਰ ਇੱਕ ਵਾਰੀ ਵੀ ਨਵੇਂ ਸ਼ਹਿਰ ਗਏ ਫਿਲਮ ਵੇਖਣ।
ਹਾਂ, ਫਿਲਮ ਵੇਖਣ ਉਸ ਸਮੇਂ ਦੇ ਵਿੱਚ ਫਿਲਮ ਵੇਖਣ ਗਏ ਮਨਪ੍ਰੀਤ ਕੌਰ, ਦੇਖ ਲੈ।
ਨਵੇਂ ਸ਼ਹਿਰ ਸਿਨੇਮਾ। ਹਾਂ। ਫਿਰ ਇੱਕ ਦਿਨ ਮੈਨੂੰ ਇਹ ਬਲਾਚੌਰ ਲੈ ਗਏ ਸੀ।
ਅੱਛਾ।
ਆਪਣੇ ਉਹ ਜਿੱਥੇ ਨੌਕਰੀ ਕਰਦੇ ਸੀ ਕੰਮ ਤੇ ਡੈਡੀ।
ਅੱਛਾ ਜੀ,
ਬਸ ਇਹ ਹੀ ਫਿਰ ਇਹ ਹੀ ਘੁੰਮੇ।
ਘੁਮਾਉਣ ਲੈ ਕੇ ਹੋਣੇ ਵੈਸੇ ਹੀ। ਅੱਛਾ, ਪਰ ਫਿਰ ਉਸ ਤੋਂ ਬਾਅਦ ਗਏ ਸੀ ਕਾਫੀ ਜਗ੍ਹਾ ਨਹੀਂ?
ਉਹ ਫਿਰ ਉਧਰ ਤੇ ਜਾਂਦੇ ਹੀ ਰਹਿੰਦੇ ਸੀ ਗੁਰਦੁਆਰੇ ਵਗੈਰਾ ਕਿੱਧਰ ਕਿੱਧਰ ਗੁਰਦੁਆਰੇ।
ਕਈ ਸਾਲਾਂ ਬਾਅਦ ਗੁਰਦੁਆਰੇ ਜਾਂਦੇ ਰਹਿੰਦੇ ਆ ਨਾ।
ਬਾਅਦ ਛੋਟੇ ਹੋ ਫਿਰ ਜਦੋਂ ਮੁੰਬਈ
ਆਵੇ 2002 ਚ ਅਸੀਂ ਗਏ ਸੀਗੇ ਪਹਿਲੀ ਵਾਰੀ ਮੁੰਬਈ, ਉਦੋਂ ਮੈਂ 12 ਸਾਲ ਦਾ ਸੀਗਾ ਤੇ ਮੰਨੀ 8 ਸਾਲਾਂ ਦਾ ਸੀ ਹਨਾ।
ਮੰਨੇ 8 ਸਾਲਾਂ ਦਾ ਸੀ।
ਡੈਡੀ ਦੀ ਏਜ ਹੈਗੀ 35 36 ਸਾਲ ਉਦੋਂ, 2002 ਦੀ ਗੱਲ ਆ, ਉਦੋਂ ਗਏ ਸੀਗੇ।
ਕੀ ਕਰੀ ਜਾਣਾ?
ਦੀ ਹੋ ਚੁੱਕੀ ਆ।
ਏਦਾਂ ਦੱਸੀ ਦਾ ਨਹੀਂ ਹੁੰਦਾ, ਨਹੀਂ ਦੱਸੀ ਦਾ ਏਜ ਦੱਸੀ।
ਏਜ। ਚੱਲ ਕੋਈ ਗੱਲ ਨੀ, ਫਿਰ ਕੀ।
ਹਾਂ,
ਹੁਣ ਕੀ ਫਾਇਦਾ।
ਬੀਪ ਲਾਵਾਂਗਾ ਏਜ ਤੇ, ਕਿੰਨੀ ਏਜ ਹੈ, ਗੈਸ ਕਰੋ ਮਨਪ੍ਰੀਤ ਦੀ ਏਜ ਕਿੰਨੀ ਹੋਏਗੀ। ਤੇ ਬਸ ਹੁਣ ਮਾਹੌਲ ਵਧੀਆ ਬਣਿਆ ਹੋਇਆ, ਹੁਣ ਜਾ ਰਹੇ ਆ, ਇੰਜੋਏ ਕਰ ਰਹੇ ਆ ਅਸੀਂ।
ਜਾਣਾ ਕਾਹਦੇ ਵਾਸਤੇ ਆ, ਦੱਸਿਆ?
ਦੱਸਾਂਗੇ ਨਾ, ਹੱਲੇ ਨਹੀਂ ਦੱਸਣਾ, ਕੱਲ ਨੂੰ ਦੱਸਾਂਗੇ, ਅਗਲੇ ਵਲੌਗ 'ਚ ਦੱਸਾਂਗੇ।
ਦੱਸ ਫਿਰ।
ਬਹੁਤ ਜ਼ਰੂਰੀ ਸੀ ਜਾਣਾ, ਅਸੀਂ ਫਟਾਫਟ ਤਿਆਰ ਹੋਏ।
ਹਾਂ, ਬਹੁਤ ਐਮਰਜੈਂਸੀ 'ਚ ਆਏ ਆ, ਐਮਰਜੈਂਸੀ 'ਚ, ਠੀਕ ਹੈ ਨਾ, ਐਮਰਜੈਂਸੀ 'ਚ ਆਏ ਆ ਤੇ ਕੱਲ ਨੂੰ ਹਾਂ ਪਤਾ ਲੱਗਿਆ ਵੀ ਅਸੀਂ ਜਾਣਾ ਹੈ।
7 ਵਜੇ ਪਤਾ ਲੱਗਿਆ ਵੀ ਜਾਣਾ ਹੈ।
ਤੇ ਹੁਣ ਅਸੀਂ ਗਏ ਜਾ ਕਾਤੇ ਰਹੇ ਆ ਇਹ, ਉਹ ਯਾਰ, ਤੇ ਹੁਣ ਤੁਹਾਨੂੰ ਇਹ ਜਾ ਕੇ ਪਤਾ ਦੱਸਾਂਗੇ, ਠੀਕ ਹੈ, ਤੇ ਅਗਲੇ ਵਲੌਗ ਦਾ ਇੰਤਜ਼ਾਰ ਕਰਿਓ, ਉਦੋਂ ਤੁਹਾਨੂੰ ਦੱਸਾਂਗੇ ਵੀ ਕਿੱਥੇ ਜਾ ਰਹੇ ਆ, ਠੀਕ ਹੈ ਜੀ।
ਪਹਿਲਾਂ ਜੁਲਾਈ ਦਾ ਸੀ ਨਾ।
ਹਾਂਜੀ, ਕਿਉਂ ਜਾ ਰਹੇ ਆ ਹਨਾ, ਰੀਜ਼ਨ ਕੀ ਹੈ ਜਾਣ ਦਾ।
ਠੀਕ ਹੈ ਜੀ।
ਹਾਂਜੀ, ਤੇ ਹੁਣ ਅਸੀਂ ਰੁਕੇ ਆ ਇੱਥੇ ਰਾਤ ਨੂੰ, ਤੇ ਹੁਣ ਆ ਬਦਾਮ ਆ ਪੀਣ ਲੱਗਿਆ, ਕੀ ਕਹਿੰਦੇ ਇਹਨੂੰ ਮੰਨੀ, ਫਲੂਦਾ ਬਦਾਮ ਸ਼ੇਕ ਜੋ ਵੀ ਹੈ, ਇਹ ਫਲੂਦਾ ਹੈ ਬਦਾਮ ਸ਼ੇਕ ਹੈ। ਤੇ ਹੁਣ ਇੱਥੇ ਖਾਣ ਲੱਗੇ ਆ, ਦੇਖੋ ਨਹੀਂ ਉਹ ਖੜੇ ਗੱਡੀ ਦੇ ਵਿੱਚ ਬੈਠੇ ਆ, ਸੌਰੀ।
ਕਰੀਏ ਇੰਜੋਏ। ਕੁਲਚਾ ਲੈਣ ਲੱਗੇ ਸੀ, ਕੁਲਚਾ ਪਰ ਖੱਟਿਆ ਹੋਇਆ, ਕਹਿੰਦਾ ਖਰਾਬ ਹੋ ਗਿਆ। ਮੈਂ ਕਿਹਾ ਰਹਿਣ ਹੀ ਦੇ ਭਰਾਵਾ, ਘਰ ਜਾ ਕੇ ਰੋਟੀ ਪਾਣੀ ਖਾ ਲਵਾਂਗੇ, ਕੋਈ ਗੱਲ ਨਹੀਂ। ਤੇ ਰੋਡ ਦੇਖੋ ਤੁਸੀਂ ਇਸ ਟਾਈਮ ਕਿੱਦਾਂ ਚੱਲਦਾ। ਆਹ ਦੇਖੋ।
ਮੈਂ ਜਦੋਂ ਵੀ ਆਪਾਂ ਆਏ ਆਪਾਂ ਸਰਹੰਦ ਚੌਂਕ ਚ ਰੁਕੇ।
ਹਾਂ, ਇੱਥੇ ਰੁਕਦੇ ਹੀ ਆ ਹਮੇਸ਼ਾ ਸਰਹੰਦ ਚੌਂਕ ਦੇ ਵਿੱਚ। ਰਾਤ ਦਾ ਟਾਈਮ ਆ, ਬਸ ਟਾਵੇਂ ਟਾਵੇਂ ਲੋਕ ਰਹਿ ਗਏ ਆ ਹੁਣ। ਹਾਂਜੀ, ਪਹੁੰਚ ਗਏ ਆ ਜੀ ਤੇ ਥਕਾਵਟ ਬਹੁਤ ਜ਼ਿਆਦਾ ਹੋ ਗਈ ਹੈ ਅੱਜ। ਇੱਧਰ ਦੇਖੋ, ਥਕਾਵਟਾਂ ਸਾਫ਼ ਚਿਹਰੇ ਤੇ ਨਜ਼ਰ ਆ ਰਹੀਆਂ ਨੇ, ਬਹੁਤ ਜ਼ਿਆਦਾ ਬੁਰੇ ਹਾਲ ਨੇ। ਇੱਧਰ ਸਾਹਮਣੇ ਮੈਚ ਚੱਲ ਰਿਹਾ, ਮੈਚ ਦੇਖ ਰਹੇ ਆ ਤੇ ਥਕਾਵਟਾਂ ਬਹੁਤ ਜ਼ਿਆਦਾ ਨੇ ਬਸ। ਤੇ ਇਸ ਵਲੌਗ ਨੂੰ ਆਪਾਂ ਕਰਦੇ ਆ ਇੱਥੇ ਐਂਡ, ਤੇ ਕੱਲ ਨੂੰ ਤੁਹਾਨੂੰ ਦੱਸਾਂਗੇ ਕਿਉਂ ਆਏ ਸੀਗੇ ਨਾ ਐਮਰਜੈਂਸੀ ਵਿੱਚ। ਠੀਕ ਹੈ ਜੀ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਉਦੋਂ ਤੱਕ ਲਈ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ, ਕਮੈਂਟ ਕਰਨੇ ਬੰਦ ਹੀ ਕਰਦੇ ਸਾਰਿਆਂ ਨੇ, ਕਮੈਂਟ ਕਰਿਆ ਕਰੋ। ਠੀਕ ਹੈ ਜੀ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
12 ਵਜੇ ਪਏ ਨੇ।